ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਥਾਣਾ ਸਿਟੀ ਬੰਗਾ ਵਿਖੇ ਪਿਛਲੇ ਦਿਨੀ ਹੋਏ ਸੋਨੂੰ ਨਾਈ ਦੇ ਕਤਲ ਕੇਸ ਵਿੱਚ ਇੱਕ ਮੁਲਜ਼ਮ ਲਵਪ੍ਰੀਤ ਕਲੇਰ ਉਰਫ ਕਲੇਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਵਿਅਕਤੀ ਪਾਸੋਂ ਇੱਕ ਪਿਸਟਲ ਸਮੇਤ ਕਾਰਤੂਸ ਬਰਾਮਦ ਕੀਤਾ ਗਿਆ ਹੈ।
ਇੱਕ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਟੀਮ ਸੀਆਈਏ ਤੇ ਜੋ ਸਪੈਸ਼ਲ ਟੀਮ ਇਸ ਕੇਸ ਨੂੰ, ਮਰਡਰ ਕੇਸ ਦੇ ਬਾਰੇ ਮੈਂ ਗੱਲ ਕਰ ਰਿਹਾ, ਜੋ ਚੌਦਾਂ ਅਕਤੂਬਰ ਨੂੰ ਰਿਪੋਰਟ ਹੋਇਆ ਸੀਗਾ, ਤੇ ਇਸ ਤੇ ਬੰਗਾ ਪੁਲਿਸ ਨੇ ਸਬ ਡਿਵੀਜ਼ਨ ਲੈਵਲ ਤੇ ਟੀਮ ਨੇ ਤੇ ਟੀਮ ਸੀਆਈਏ ਨੇ under direct supervision of S P D ਇਸ ਤੇ ਫਰਦਰ ਕੇਸ ਨੂੰ ਵਰਕਆਊਟ ਕੀਤਾ ਹੈਗਾ। ਤੋਂ ਪਹਿਲਾਂ ਵੀ ਜੋ ਤਿੰਨ ਅਕਿਊਜ਼ ਜੋ ਅਰੈਸਟ ਕੀਤੇ ਗਏ ਸੀ, ਸੁਖਦੇਵ ਸਿੰਘ ਉਰਫ ਮਨੀ, ਜਸਪ੍ਰੀਤ ਸਿੰਘ ਉਰਫ ਜੱਸੀ ਤੇ ਸਿਮਰਪ੍ਰੀਤ ਸਿੰਘ ਉਰਫ ਸਿੰਮੀ। ਇਸ ਦੇ ਬਾਅਦ ਜੋ ਹੈਗੇ ਹੈ, ਚਾਰ ਲੋਕਾਂ ਨੂੰ ਹੋਰ ਨੋਮੀਨੇਟ ਕੀਤਾ ਗਿਆ ਹੈ, ਜੋ ਮੇਨ ਇੱਕ ਅਕਿਊਜ਼ਡ ਲਵਪ੍ਰੀਤ ਕਲੇਰ ਦੀ ਫਾਰਮਲ ਅਰੈਸਟ ਔਰ ਉਸ ਦੀ ਪੁੱਛਗਿੱਛ ਦੇ ਬਾਅਦ। ਤੋ ਇਸ ਕੇਸ 'ਚ ਤਫਤੀਸ਼ ਤੇ ਚਾਰ ਨਾਮ ਹੋਰ ਫਿਗਰ ਹੋਏ ਹੈ। ਅਨੂ, ਰੈਜ਼ੀਡੈਂਟ ਆਫ ਇਹ ਮੁਕੰਦਪੁਰ ਦਾ ਹੀ ਰਹਿਣ ਵਾਲਾ ਹੈਗਾ, ਦੂਸਰਾ ਜੋਧਾ ਹੈਗਾ ਇੱਕ ਮੁੰਡਾ, ਇਹ ਕੋਈ ਹਰਪ੍ਰੀਤ ਹੈਪੀ ਹੈ ਤੀਸਰਾ, ਚੌਥਾ ਹੈਗਾ ਗੁਰਪ੍ਰੀਤ ਸਿੰਘ। ਤੋ ਇਹਨਾਂ ਦੀ ਤਫਤੀਸ਼ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹਨਾਂ ਨੂੰ ਸ਼ੈਲਟਰ ਪ੍ਰੋਵਾਈਡ ਕੀਤੀ, ਅਸਿਸਟੈਂਸ ਪ੍ਰੋਵਾਈਡ ਕੀਤੀ, ਕਿਸੇ ਨੇ ਕੋਈ ਮੋਬਾਈਲ ਯੂਜ਼ ਅੱਗੇ ਕਰਨ ਨੂੰ ਦਿੱਤਾ ਅਕਿਊਜ਼ਡ ਨੂੰ, ਕਿਸੇ ਨੇ ਅੱਗੇ। ਬੇਸਿਕਲੀ ਇਹ ਸੋਨੂੰ ਖੱਤਰੀ ਗੈਂਗ ਦਾ ਹੀ ਸੌਰਟ ਆਫ ਔਨ ਗਰਾਊਂਡ ਜੋ ਹੈਗੇ, ਔਨ ਗਰਾਊਂਡ ਸਪੋਰਟ ਹੈਗਾ, ਫੁੱਟ ਸੋਲਜਰ ਹੈਗੇ ਉਹਦੇ। ਤੋ ਇਸ ਕੇਸ ਦੇ ਰਾਹੀਂ ਮੈਂ ਇਹੀ ਮਤਲਬ ਤੁਹਾਡੇ ਮਾਧਿਅਮ ਤੇ ਇਹੀ ਇੱਕ ਮੈਸੇਜਿੰਗ ਹੈਗੀ ਹੈ ਕਿ ਜੋ ਇਸ ਵਲਨਰੇਬਲ ਏਜ ਗਰੁੱਪ ਵਾਲੇ ਮੁੰਡੇ ਹੈਗੇ ਹੈ ਪਿੰਡਾਂ 'ਚ, ਜੋ ਏਰੀਆ ਆਫ ਇਹਨਾਂ ਦਾ ਇੱਕ ਆਪਰੇਸ਼ਨ ਰਹਿੰਦਾ ਹੈਗਾ ਹੈ ਕਿ ਕਿਸੇ ਥਾਂ ਕੋਈ ਵਾਰਦਾਤ ਕਰ ਲਈ, ਕੋਈ ਚੋਰੀ ਕਰਕੇ ਮਤਲਬ ਛੋਟੀ ਕੋਈ ਐਕਟੀਵਾ ਬਾਈਕ ਖੋਹ ਲਈ, ਫਿਰ ਉਸ 'ਤੇ ਅੱਗੇ ਜਾ ਕੇ ਹੋਰ ਕੋਈ ਕ੍ਰਾਈਮ ਕਰ ਲਿਆ। ਤੋ ਇਹ ਲੋਕਲ ਲੈਵਲ 'ਤੇ ਵੀ ਲੋਕਾਂ ਨੂੰ ਥੋੜ੍ਹਾ ਪ੍ਰੋਐਕਟਿਵ ਹੋਣ ਦੀ ਲੋੜ ਹੈਗੀ ਹੈ, ਸੋਸ਼ਲ ਲੈਵਲ 'ਤੇ ਵੀ, ਫੈਮਿਲੀ ਲੈਵਲ 'ਤੇ ਵੀ, ਕਿ ਉਹਨਾਂ ਨੂੰ ਪਤਾ ਹੋਵੇ। ਤੇ ਹੁਣ ਇਹ ਸਾਰੇ ਹੀ ਏਜ ਗਰੁੱਪ ਵਾਈਜ਼ ਵੀਹ ਤੋਂ ਤੀਹ ਪੈਂਤੀ ਸਾਲ ਦੇ ਹੀ ਮੁੰਡੇ ਹੈਗੇ ਹੈ। ਤੋ ਇਸ ਮੁਕੱਦਮੇ ਤੇ ਹੋਰ ਤਫਤੀਸ਼ ਜਾਰੀ ਹੈਗੀ ਹੈ। ਤਫਤੀਸ਼ ਤੇ ਹੋਰ ਵੀ ਜੋ ਵੀ ਕੋਈ ਫੁੱਟ ਸੋਲਜਰਸ ਦੀ ਅੱਗੇ ਐਕਟੀਵਿਟੀ ਇਨਵੋਲਵਮੈਂਟ ਸਾਹਮਣੇ ਜੋ ਵੀ ਸਾਹਮਣੇ ਆਊਗੀ, ਉਸ ਤੇ ਬੇਸ ਤੇ ਫਰਦਰ ਐਕਸ਼ਨ ਕੀਤਾ ਜਾਊਗਾ। ਤੋ ਇਸ ਮੈਟਰ 'ਚ ਵੀ ਲਵਪ੍ਰੀਤ ਕਲੇਰ ਦੀ ਪੁੱਛਗਿੱਛ ਤੇ ਇੱਕ ਵੈਪਨ ਤੇ ਇੱਕ ਰਾਊਂਡ ਦੀ ਰਿਕਵਰੀ ਕੀਤੀ ਹੈਗੀ ਹੈ, ਜੋ ਉਸਨੇ ਸੀਨ ਆਫ ਕ੍ਰਾਈਮ ਜੋ ਹੈਗੀ, ਮਰਡਰ ਇਨਸੀਡੈਂਟ ਜੋ ਹੋਇਆ ਸੀਗਾ, ਉਸਦੇ ਕੋਈ ਨੀਅਰ ਬਾਈ ਏਰੀਏ 'ਚ ਇੱਕ ਕੰਸੀਲ ਕਰਕੇ ਰੱਖਿਆ ਹੋਇਆ ਸੀ। ਤੋ ਇਸ ਦੀ ਪੁੱਛਗਿੱਛ ਤੇ ਇਸ ਦੀ ਰਿਕਵਰੀ ਇੱਕ ਵੈਪਨ ਦੀ, ਇੱਕ ਰਾਊਂਡ ਦੀ ਕੀਤੀ ਗਈ ਹੈ। ਤੋ ਫਰਦਰ ਇਸ ਮੁਕੱਦਮੇ ਤੇ ਅੱਗੇ ਵੀ ਪ੍ਰੋਸੀਜਰਲੀ ਜੋ ਬਣਦਾ ਹੈਗਾ, ਜਿਨ੍ਹਾਂ ਦੀ ਇਨਵੋਲਵਮੈਂਟ ਸਾਹਮਣੇ ਆਉਂਦੀ, ਉਸ ਤੇ ਐਕਸ਼ਨ ਲਿੱਤਾ ਜਾਊਗਾ।